ਅੱਜ ਬਾਬਾ ਬਾਲਕ ਨਾਥ ਸੇਵਾ ਸਮਿਤੀ ਔਰ ਲਾਇਨਸ ਇੰਟਰਨੈਸ਼ਨਲ 300 ਕਿੜੀ ਵੱਲੋਂ ਅੱਜ 91ਵਾਂ, ਸਾਨੂੰ 91st month ਹੋ ਗਿਆ ਰਾਸ਼ਨ ਵੰਡਿਆਂ ਨੂੰ। ਅੱਜ ਸਾਡੇ ਮੁੱਖ ਮਹਿਮਾਨ ਮੈਡਮ ਅਕਸ਼ਿਤਾ ਗੁਪਤਾ ਜੀ, ਕਮਿਸ਼ਨਰ ਮੈਡਮ ਫਗਵਾੜਾ ਜੀ ਔਰ ਨਾਲ ਸਾਡੇ ਦਵਿੰਦਰਪਾਲ ਅਰੋੜਾ ਜੀ, ਗਵਰਨਰ ਸਾਹਿਬ, ਇਹਨਾਂ ਨੇ ਆ ਕੇ ਤੇ ਰਾਸ਼ਨ ਦੀ ਸ਼ੁਰੂਆਤ ਕੀਤੀ ਆ। ਸਾਡਾ ਹਮੇਸ਼ਾ ਪੱਕਾ ਪ੍ਰੋਜੈਕਟ ਹੈ, ਹਰ ਮਹੀਨੇ ਅਸੀਂ ਰਾਸ਼ਨ ਵੰਡਦੇ ਆ। ਅੱਜ ਸਾਨੂੰ 91 ਮਹੀਨਾ ਹੋ ਗਿਆ ਸੀ। ਇਹੀ ਸਾਡੇ ਰੱਬ ਬਾਬਾ ਜੀ ਇਹੀ ਕਿਰਪਾ ਸਾਡੇ ਤੇ ਰਹੇ, ਹਮੇਸ਼ਾ ਇੱਦਾਂ ਦੇ ਕੰਮ ਕਰਦੇ ਰਹੀਏ। ਅੱਜ ਇੱਥੇ ਆਉਂਦੇ, ਧੰਨਵਾਦ, thank you ਤੁਹਾਡਾ ਜੀ ਮੈਡਮ ਜੀ, thank you ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਬਾਬਾ ਬਾਲਕ ਨਾਥ ਸੇਵਾ ਸਮਿਤੀ ਤੇ ਲਾਇਨਸ ਕਲੱਬ ਫਗਵਾੜਾ ਤੇ ਲਾਇਨਸ ਜਿਹੜੀ ਹਿਊਮਨ ਰਾਈਟ ਕਾਉਂਸਲ ਹੈਗੀ ਹੈ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। 91 ਮੰਥ ਇਹਨਾਂ ਨੇ ਲਗਾਤਾਰ ਰਾਸ਼ਨ ਵੰਡਿਆ ਹੈ ਤੇ ਅੱਗੇ ਵੀ ਕਰੀ ਜਾ ਰਹੇ ਨੇ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈਗਾ। ਜ਼ਰੂਰਤਮੰਦ ਪਰਿਵਾਰਾਂ ਨੂੰ ਇਹ ਰਾਸ਼ਨ, ਸੁੱਕਾ ਰਾਸ਼ਨ ਵੰਡ ਰਹੇ ਨੇ ਤੇ ਇਦਾਂ ਦੇ ਉਪਰਾਲੇ ਫਗਵਾੜਾ ਸ਼ਹਿਰ ਨੂੰ ਅੱਗੇ ਲੈ ਕੇ ਚੱਲਦੇ ਨੇ। ਇਹਨਾਂ ਦੀ ਸੇਵਾਵਾਂ ਫਗਵਾੜਾ ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਅਸੀਂ ਦੇਖੀ ਹੈਗੀ ਹੈ। ਇਹ ਐਨਵਾਇਰਮੈਂਟ ਦੇ ਪਾਸੇ ਵੀ ਇਹਨਾਂ ਦਾ ਬਹੁਤ ਵਧੀਆ ਕੰਮ ਹੁੰਦਾ ਹੈ ਤੇ ਜਿੱਥੇ ਵੀ ਫਗਵਾੜਾ ਨੂੰ ਲੋੜ ਪੈਂਦੀ ਹੈ, ਸਭ ਤੋਂ ਅੱਗੇ ਖੜੇ ਹੁੰਦੇ ਨੇ। ਤੇ ਮੇਰਾ ਇਨ ਪੂਰੀ ਟੀਮਾਂ ਨੂੰ, ਸਾਰੇ ਟੀਮਾਂ ਨੂੰ ਬਹੁਤ ਬਹੁਤ ਸਲਾਮ ਹੈਗਾ ਤੇ ਬਹੁਤ ਸ਼ੁਕਰੀਆ, ਧੰਨਵਾਦ।
ਮੈਂ ਦਵਿੰਦਰਪਾਲ ਅਰੋੜਾ, ਗਵਰਨਰ 22-23 ਔਰ multiple chairperson Food for Hunger। ਅੱਜ ਜਿਹੜਾ 321 ਡੀ ਦੇ ਸਾਡੀ ਲਾਇਨ ਕਲੱਬ ਫਗਵਾੜਾ ਨੇ ਜੋ ਸੇਵਾ ਦਾ ਉਪਰਾਲਾ ਕੀਤਾ ਹੈ ਬਾਬਾ ਬਾਲਕ ਨਾਥ ਸਮਿਤੀ ਨਾਲ ਮਿਲ ਕੇ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਕਿਸੇ ਦੇ ਨੂੰ ਰਾਸ਼ਨ ਦੇਣਾ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਕਈ ਅੱਜ ਕੱਲ੍ਹ ਜਿਸ ਤਰ੍ਹਾਂ ਕਈਆਂ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਵੀ ਕਿਸੇ ਤਰੀਕੇ ਨਾਲ ਕੋਈ ਵਿਡੋ ਲੇਡੀ ਹੈ ਜਾਂ ਇਸ ਤਰ੍ਹਾਂ ਇਹਨਾਂ ਨੇ ਜੋ 91 ਮਹੀਨੇ ਲਗਾਤਾਰ ਇਹ ਰਾਸ਼ਨ ਵੰਡ ਰਹੇ ਆ, ਇਹ ਸਾਰਾ ਇੱਕ ਇੱਕ ਲਾਇਨ ਮੈਂਬਰ ਇਹਨਾਂ ਦਾ ਸੇਵਾ ਦਾ ਭਾਗੀਦਾਰ ਆ। ਇਹ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਕੱਢ ਕੇ ਹਰ ਮਹੀਨੇ ਇਹ ਰਾਸ਼ਨ ਵੰਡਦੇ ਆ। ਮੈਂ ਡਿਸਟ੍ਰਿਕਟ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਇਹਨਾਂ ਦਾ ਅਵਾਰਡ ਬਣਦਾ, ਉਹਦੇ ਵਾਸਤੇ ਰਿਕਮੈਂਡੇਸ਼ਨ ਮਲਟੀਪਲ 'ਚ ਵੀ ਭੇਜੂੰਗਾ ਔਰ ਇੰਟਰਨੈਸ਼ਨਲ ਨੂੰ ਵੀ ਭੇਜੂੰਗਾ ਕਿ ਇਹਨਾਂ ਨੂੰ ਜੋ ਵੀ ਇਹਨਾਂ ਦਾ ਬਣਦਾ ਅਵਾਰਡ ਦਿੱਤਾ ਜਾਵੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕੰਗ ਸਾਹਿਬ ਦਾ ਔਰ ਇਹਨਾਂ ਦੀ ਪੂਰੀ ਟੀਮ ਦਾ, ਸੂਰੀ ਸਾਹਿਬ ਦਾ, ਪ੍ਰਧਾਨ ਜੀ ਦਾ ਔਰ ਇੱਕ ਇੱਕ ਲਾਇਨ ਮੈਂਬਰ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਦਾਨ ਕਰਕੇ ਇਹਨਾਂ ਨੇ ਅੱਜ ਰਾਸ਼ਨ ਦਾ ਜਿਹੜਾ ਇਹ ਉਪਰਾਲਾ ਕੀਤਾ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇੱਥੇ ਸਾਡੇ ਸਭ ਨਾਲ ਜਿਹੜੇ ਮੈਡਮ ਵੀ ਆਏ ਆ, ਸਾਡੇ ਕਮਿਸ਼ਨਰ ਮੈਡਮ ਅੰਕਿਤਾ ਗੁਪਤਾ ਜੀ, ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਦੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਜਿਹੜੇ ਪ੍ਰੋਜੈਕਟ ਨੂੰ ਕਾਮਯਾਬ ਕੀਤਾ ਹੈ। Thank you very much.